ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਫਿਲਮ ਕੀਤੀ ਤੇ ਮੁੜ ਕੇ ਫਿਲਮ ਕੀਤੀ, ਮੁੜ ਕੇ ਗਾਇਬ ਹੋ ਗਈ, ਮੁੜ ਕੇ ਨਹੀਂ ਮਿਲੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਦੇਖ ਕਿੰਨੀ ਖਰਾਬ।
ਮੈਂ ਜਸਟ ਮੈਂ ਜਸਟ ਦੇਖਿਆ Diljit Dosanjh Live, ਮੈਂ ਕਿਹਾ ਮੈਂ ਜਾਣੀ ਆ ਹੁਣੇ, ਮੈਂ ਨਹਾ ਕੇ ਹਟੀ ਸੀਗੀ।
ਨਹੀਂ, ਕੋਈ ਹੈਲੋ ਨਹੀਂ, ਕੋਈ ਹਾਈ ਨਹੀਂ, ਬਸ ਫਿਲਮ ਕੀਤੀ ਤੇ ਬਸ ਗਾਇਬ ਹੈ ਨਾ। ਸ਼ਾਬਾਸ਼।
ਠੀਕ ਆ, ਹੈਲੋ ਹਾਈ, ਹੈਲੋ ਹਾਈ ਉਹਨਾਂ ਨੂੰ ਕਰੀਦੀ ਆ ਜਿ- ਜਿੰਨ- ਜਿੰਨਾ ਫਾਰਮੈਲਿਟੀ ਹੁੰਦੀ ਆ, ਆਪਾਂ ਸਿੱਧਾ।
ਹਾਂ, ਤੇ ਫਿਰ ਸਿੱਧੀ ਹੈਲੋ ਹਾਈ ਕਰ ਲੈਣੀ ਸੀ।
ਅੱਛਾ, ਹੈਲੋ, ਕਿਵੇਂ ਹੋ?
ਸ਼ਾਬਾਸ਼, ਸ਼ਾਬਾਸ਼।
ਠੀਕ ਹੋ ਤੁਸੀਂ?
ਹਾਂ, ਮੈਂ ਠੀਕ ਹੈ, ਤੁਸੀਂ ਕਿੱਦਾਂ, ਠੀਕ ਹੋ?
ਬਸ ਵਧੀਆ ਵਧੀਆ।
ਠੀਕ ਹੈ। ਨਵੀਂ ਫਿਲਮ ਦੀ ਤਿਆਰੀ ਹੋ ਗਈ?
ਚੜਾਈ। ਹਾਂਜੀ, ਉੱਥੋਂ ਹੀ ਆਈ ਆ, ਜਸਟ ਹੁਣੇ ਬਾਥ ਲੈ ਕੇ ਹਟੀ, ਬੁਰਾ ਹਾਲ। ਮੈਂ ਕਿਹਾ Diljit Dosanjh Live, ਅੱਛਾ ਚਲੋ ਜੀ, ਇੱਕ ਲਿਖ ਕੇ ਆਉਣੀ ਆ ਕੁਛ।
ਹਾਏ ਹਾਏ। ਹੋਰ ਤੁਸੀਂ ਠੀਕ ਹੋ? ਸਿਹਤ ਠੀਕ ਹੈ?
ਸਿਹਤਾਂ ਵਧੀਆ, ਚੜ੍ਹਦੀ ਕਲਾ।
ਇਨਰ ਸਾਈਡ ਠੀਕ ਹੈ ਸਾਰਾ ਸੈੱਟ?
ਹਾਂਜੀ, ਸਭ ready ਹੋ ਨੈਕਸਟ ਫਿਲਮ ਮੇਰੇ ਨਾਲ ਕਰਨ ਲਈ?
Very good, very good, we proud of you. ਹਾਂ ਹਾਂ, ਪੂਰਾ ਪੂਰਾ ਰੈਡੀ, ਪੂਰਾ ਰੈਡੀ। ਤੈਨੂੰ ਪਤਾ ਨਾ ਤੂੰ ਕੀ ਬਣੀ ਹੈ?
ਹਾਂ ਹਾਂ।
ਦੱਸੀ ਨਾ, ਦੱਸੀ ਨਾ, ਤੂੰ ਦੱਸ ਦੇ, ਦੱਸੀ ਨਾ।
ਨਹੀਂ ਦੱਸ, ਨਹੀਂ ਦੱਸ।
Very good. ਹੋਰ ਕੀ ਖਾਧਾ ਪੀਤਾ?
ਹੱਲੇ ਕੁਛ ਨਹੀਂ ਖਾਦਾ ਪੀਤਾ, ਹੱਲੇ ਘਰੇ ਆਈ ਆ, ਹੁਣ ਮੈਂ ਰੋਟੀ ਖਾਊਂਗੀ, ਪਰ ਪਹਿਲਾਂ ਗ੍ਰੀਨ ਟੀ ਪੀਊਂਗੀ।
ਰੋਟੀ ਕਿੰਨੀ ਕਿੰਨੀ ਝੂਠ, ਰੋਟੀ ਤੂੰ ਖਾਂਦੀ ਨਹੀਂ, ਮੈਨੂੰ ਤੇਰਾ ਪਤਾ ਨਾ।
ਪਰ ਅਹ, ਹੁਣ ਖਾਣੀ ਪੈਣੀ, ਉਹ ਜਿੱਦਾਂ ਹੁੰਦੀ ਨੀ ਸਟ੍ਰੈਸ।
ਕੱਲਾ ਸੇਬ ਖਾਂਦੀ ਤੂੰ, ਮੈਨੂੰ ਨਾ ਪਤਾ ਤੇਰਾ। ਸਿਰਫ ਓਨਲੀ ਐਪਲ you eat, ਹੋਰ ਕੁਛ ਨਹੀਂ ਖਾਂਦੀ ਤੂੰ, ਮੈਨੂੰ ਤੇਰਾ ਪਤਾ।
ਕੀ ਖਾਣੀ ਆ ਮੈਂ? ਕੀ ਖਾਣੀ ਆ ਮੈਂ?
ਓਨਲੀ ਐਪਲ ਖਾਂਦੀ ਆ ਤੂੰ ਬਸ।
ਨਹੀਂ ਨਹੀਂ ਨਹੀਂ, ਮੈਂ ਅਹ, ਰੋਟੀ ਖਾਣੀ ਆ, ਬਟ ਮੈਂ ਸਟ੍ਰੈਸ ਈਟਿੰਗ ਕਰਦੀ ਆ, ਸਟ੍ਰੈਸ ਈਟਿੰਗ।
ਹੈ, ਇਹ ਕੌਣ ਆ ਗਿਆ ਹੁਣ?
ਸਟ੍ਰੈਸ ਈਟਿੰਗ ਹੁੰਦੀ ਆ ਜਿੱਦਾਂ
ਬੰਬੇ ਜਾ ਕੇ ਤੈਨੂੰ ਅੰਗਰੇਜ਼ੀ ਆ ਗਈ ਹੁਣ। ਮੈਨੂੰ ਮੈਨੂੰ ਵੀ ਦੱਸ ਆ ਗੱਲ ਕੀ ਹੈ।
ਜਿੱਦਾਂ ਬਹੁਤ ਜ਼ਿਆਦਾ ਜਦੋਂ ਕੰਮ ਕਰੀਦਾ ਵਾ ਨਾ, ਤੇ ਰਾਤ ਨੂੰ ਅਹ, ਹੁੰਦਾ ਕਿ ਬਰਗਰ ਖਾ ਲਓ ਜਾਂ ਕੁਝ ਖਾ ਲਓ, ਏਦਾਂ ਦੀ ਈਟਿੰਗ।
ਹੂੰ ਬਰਗਰ ਖਾ ਲੈਣੀ ਹੈ?
ਹਾਂ,
ਜਿੰਨਾ ਤੈਨੂੰ ਮੈਂ ਜਾਣਦਾ, ਤੂੰ ਸਿਹਤ ਦਾ ਬਹੁਤ ਧਿਆਨ ਰੱਖਦੀ, ਖਾਂਦੀ ਤੂੰ ਕੋਈ ਨਹੀਂ ਆ। ਐਕਸਰਸਾਈਜ਼ ਨਹੀਂ ਕਰਦੀ, that's a different story, ਪਰ ਤੂੰ ਖਾਂਦੀ ਨਹੀਂ, ਮੈਨੂੰ ਪਤਾ।
ਚਲੋ ਇਹ ਵੀ ਮੰਨ ਲੈਣੇ। ਤੁਸੀਂ ਕੀ ਪੀ ਜਾਂਦੇ, ਸਮੂਦੀ?
ਮੈਂ ਸਵੇਰੇ ਸਵੇਰੇ ਅੱਗੇ ਮੈਂ ਆਪ ਹੀ ਬਣਾਉਣੀ ਹੁੰਦੀ ਸਮੂਥੀ, ਬਣਾ ਕੇ ਪੀਣ ਡਿਆ ਮੈਂ, ਹੈਲਦੀ ਸਿਸਟਮ।
ਸਹੀ
ਘਰੇ ਕੌਣ ਕੌਣ ਹੈ?
ਸਹੀ ਆ। ਘਰੇ ਮੇਰੀ ਮੰਮੀ, ਮੇਰੇ ਮਾਸੀ, ਸਾਰੇ ਨੇ।
ਮੇਰੀ ਮੰਮੀ ਨਾਲ ਗੱਲ ਕਰਾ।
ਅੰਮਾ, ਦੋ ਮਿੰਟ ਆਇਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਪੈਰੀ ਪੈਨਾ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਬੇਟਾ?
ਕੁੜੀ ਤੁਹਾਡੀ ਕੁੜੀ ਤੁਹਾਡੀ ਛਾਈ ਪਈ ਹੈ, ਸਾਨੂੰ ਬਹੁਤ ਮਾਣ ਆ ਸ਼ਹਿਨਾਜ਼ ਤੇ।
ਸਾਨੂੰ ਤੁਹਾਡੇ ਤੇ ਬਹੁਤ ਮਾਣ ਆ, ਸਾਡਾ ਬੇਟਾ ਛਾਇਆ ਵਾ।
ਆ ਸਾਨੂੰ ਸੱਚੀ ਬਹੁਤ ਬਹੁਤ ਮਾਣ ਆ। ਮਤਲਬ ਸ਼ਹਿਨਾਜ਼ ਨੇ ਬਹੁਤ ਮਿਹਨਤ ਕੀਤੀ ਆ, ਕਿੱਥੋਂ ਲੈ ਕੇ ਸਟਾਰਟ ਕੀਤਾ ਤੇ ਅੱਜ ਸ਼ਹਿਨਾਜ਼ ਦਾ ਨਾਮ ਸਾਰੀ ਦੁਨੀਆ ਜਾਣਦੀ ਹੈ। ਸੋ ਸਾਨੂੰ ਸਾਰਿਆਂ ਨੂੰ ਬਹੁਤ ਮਾਣ ਆ, ਸਪੈਸ਼ਲੀ ਕੁੜੀਆਂ ਕਰਕੇ, ਕਿਉਂਕਿ ਕੁੜੀਆਂ ਲਈ ਬਹੁਤ ਹਾਰਡ ਆ ਇਹ ਫੀਲਡ ਵੈਸੇ ਵੀ ਸਾਰੇ ਫੀਲਡ ਕੁੜੀਆਂ ਲਈ ਬਹੁਤ ਹਾਰਡ ਹੁੰਦੇ ਆ। ਸਾਡੇ ਉਨਾ ਵਧੀਆ ਐਟਮੋਸਫੇਅਰ ਨਹੀਂ ਹੁੰਦਾ ਹਰੇਕ ਜਗ੍ਹਾ ਕਿ ਕੁੜੀ ਉਨਾ ਗਰੋ ਕਰ ਪਾਏ। ਤੇ ਮੁੰਡਿਆਂ ਲਈ ਤਾਂ ਚਲੋ ਠੀਕ ਆ, ਮੁੰਡੇ ਤੁਰੇ ਫਿਰਦੇ ਰਹਿੰਦੇ ਬਾਹਰ ਹਨਾ, ਪਰ ਕੁੜੀਆਂ ਲਈ ਬਹੁਤ ਹਾਰਡ।
ਮੈਨੂੰ ਅੱਜ ਇੰਨੀ ਖੁਸ਼ੀ ਹੋਈ ਨਾ ਤੁਸੀਂ ਮੇਰੇ ਨਾਲ ਗੱਲ ਕੀਤੀ ਆ।
ਹਾਂ, ਨਹੀਂ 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 ਨਹੀਂ। ਮੈਂ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਸੀ ਤੁਹਾਨੂੰ ਕਿ ਅਸੀਂ ਬਹੁਤ ਮਾਣ ਕਰਦੇ ਹਾਂ ਸ਼ਹਿਨਾਜ਼ ਤੇ, ਤੇ ਸ਼ਹਿਨਾਜ਼ ਨੇ ਬਹੁਤ ਮਿਹਨਤ ਕੀਤੀ ਆ ਔਰ ਜਿਸ ਸਰਕਮਸਟੈਂਸ ਚੋਂ ਲੰਘ ਕੇ ਉਹ ਇਸ ਜਗ੍ਹਾ ਤੇ ਪਹੁੰਚੀ ਆ, ਸਾਨੂੰ ਪ੍ਰਾਊਡ ਆ ਉਸ ਤੇ, ਤੇ ਤੁਹਾਨੂੰ ਵੀ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਬਾਦ।
Thank you.
Thank you. ਚਲੋ ਕਰੋ ਤੁਸੀਂ ਗੱਲਾਂ ਕਰੋ, ਮੈਂ
Thank you. Okay okay, tata tata, take care of yourself, ਧਿਆਨ ਰੱਖੋ ਆਪਣਾ।
ਬਾਏ।
ਬਾਏ, ਸਤਿ ਸ਼੍ਰੀ ਅਕਾਲ।